ਸ਼ਹੀਦੀ ਸ਼ਹੀਦ ਸਰਦਾਰ ਸਾਮ ਸਿੰਘ ਟਾਰੀ ਵਾਲੇ ਦੇ ਸ਼ਹੀਦੀ ਸਥਾਨ ਦੀ ਸੇਵਾ ਸੱਜਖੰਡ ਵਾਸੀ ਮਾਪੁਰਖ ਸੰਤ ਬਾਬਾ ਤਾਰਾ ਸਿੰਘ ਜੀ ਕਾਰ ਸੇਵਾ ਸ੍ਰੀ ਹਾਲੀ ਸਾਹਿਬ ਵਾਲੇ ਚਲਾਈ ਹੋਈ ਜਥੇਬੰਦੀ ਜਥੇਬੰਦੀ ਦੇ ਮੁਖੀ ਆ ਸ੍ਰੀਮਾਨ ਸੰਤ ਬਾਬਾ ਕੋਲਾ ਸਿੰਘ ਜੀ ਉਹਨਾਂ ਵੱਲੋਂ ਲਈ ਹੋਈ ਡਿਊਟੀ ਦਾਸਰੇ ਇਥੇ ਨਿਭਾ ਰਹੇ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਜਥੇਬੰਦੀ ਦੇ ਸਹਿਯੋਗ ਨਾਲ ਸਾਰੀਆਂ ਸੰਗਤਾਂ ਵੱਲੋਂ ਬੇਅੰਤ ਕਾਰਜ ਹੋ ਰਹੇ ਨੇ ਤਿੰਨ ਸਕੂਲ ਚੱਲ ਰਹੇ ਇੱਕ ਗੁਰਮਤ ਵਿਦਿਆਲਾ ਚੱਲ ਰਿਆ ਜਿਸ ਗੁਰਮਤ ਵਿਦਿਆਲੇ ਵਿੱਚ 2250 ਵਿਦਿਆਰਥੀ ਵਿੱਦਿਆ ਪ੍ਰਾਪਤ ਕਰਦੇ 40 50 ਬੱਚੇ ਉਹ ਨੇ ਗੁਰਮਤ ਕਾਲਜ ਦੇ ਵਿੱਚ ਜਿਹੜੇ ਵਿੱਦਿਆ ਪ੍ਰਾਪਤ ਕਰ ਰਹੇ ਨੇ ਵਿਦਿਆ ਬੀਏ ਦੀ ਬੀਐਡ ਬੀ ਐਮਏ ਡਬਲ ਐਮਏ ਜਿੰਨੇ ਵੀ ਕੋਈ ਬੱਚਾ ਪੜ੍ਹਾਈ ਕਰ ਲਿਓ ਫ੍ਰੀ ਕਰਾਈ ਜਾਂਦੀ ਗੁਰੂ ਘਰ ਵੱਲੋਂ ਬੇਅੰਤ ਵਿਦਿਆਰਥੀ ਵਿੱਦਿਆ ਪ੍ਰਾਪਤ ਕਰ ਰਹੇ ਨੇ ਹਣ ਗੁਰੂ ਸਾਹਿਬ ਦੀ ਕਿਰਪਾ ਮਹਾਪੁਰਖਾਂ ਦੇ ਸਹਿਯੋਗ ਨਾਲ ਸੰਗਤਾਂ ਦੇ ਸਹਿਯੋਗ ਨਾਲ ਇੱਕ ਗੁਰਮਤ ਕਾਲਜ ਹੋਰ ਬਣਾ ਰਹੇ ਆ ਜਿਹਦਾ ਅਜੇ ਨੀ ਪੱਥਰ ਰੱਖਿਆ ਹੋਇਆ ਏ ਇਹ ਹੋਸਟਲ ਦੇ ਵਿੱਚ ਚੰਗੀ ਵਿਦਿਆ ਪ੍ਰਾਪਤ ਕਰਨ ਵਾਲੇ ਬੱਚੇ ਰੱਖਾਂਗੇ ਟਸਟ ਲੈ ਕੇ ਉਹਨਾਂ ਨੂੰ ਚੰਗੀ ਪੜ੍ਹਾਈ ਕਰਾ ਕੇ ਨਾਲ ਉਹਨਾਂ ਨੂੰ ਕੋਰਸ ਕਰਾਵਾਂਗੇ ਕਿਸੇ ਨੂੰ ਇੰਜੀਨੀਅਰ ਦਾ ਕਿਸੇ ਨੂੰ ਡਾਕਟਰੀ ਦਾ ਕਿਸੇ ਨੂੰ ਕੋਈ ਕਿਸੇ ਨੂੰ ਕੋਈ ਜਿਹੜੇ ਜਿਹੜੇ ਵੀ ਕੋਸ਼ਿਸ਼ ਕੋਰਸ ਕਰਨਾ ਚਾਹਣਗੇ ਉਹਨਾਂ ਨੂੰ ਫ੍ਰੀ ਕੋਰਸ ਕਰਾ ਕੇ ਚੰਗੇ ਵੀਆਈਪੀ ਅਫਸਰ ਬਣਾਵਾਂਗੇ ਇਹ ਪ੍ਰਾਲੇ ਬਾਤ ਅੱਜ ਨੀਂ ਪੱਥਰ ਰੱਖਿਆ ਹੈ ਬੜਾ ਹੀ ਸੰਗਤਾਂ ਨੇ ਸਹਿਯੋਗ ਦਿੱਤਾ ਹੈ ਪਹਿਲਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਜ਼ਮੀਨ ਦੀ ਦਾਤ ਬਖਸ਼ੀ ਹੁਣ ਗੁਰਮਤ ਹੋਸਟਲ ਗੁਰਮਤ ਵਿਦਿਆਲੇ ਦੇ ਵਿਦਿਆਰਥੀਆਂ ਦਾ ਹੋਸਟਲ ਦੀ ਨੀਂ ਅੱਜ ਰੱਖੀ ਹੈ ਇਹ ਵੀ ਆਸ ਹੈ ਕਿ ਗੁਰੂ ਸਾਹਿਬ ਕਿਰਪਾ ਕਰਨਗੇ ਛੇਤੀ ਤਿਆਰ ਹੋ ਕੇ ਸੰਗਤਾਂ ਦੇ ਵਿੱਚ ਹਾਜ਼ਰ ਹੋਵਾਂਗੇ ਇਹ ਥੇਤੀ ਤੋਂ ਥੇਤੀ ਤਿਆਰ ਕਰਕੇ ਚੇਤ ਮਹੀਨੇ ਨੂੰ ਮਾਰਚ ਮਹੀਨੇ ਤੋਂ ਆਪਾਂ ਕਲਾਸਾਂ ਸ਼ੁਰੂ ਕਰਾਂਗੇ ਜਿਹੜੀ ਆਪਾਂ ਬੱਚਿਆਂ ਨੂੰ ਵਿੱਦਿਆ ਦੇਣੀ ਚੰਗੇਰੀ ਵਿਦਿਆ ਜਿਹਦੇ ਵਿੱਚ ਆਪਾਂ ਵੱਡੇ ਵੱਡੇ ਕੋਰਸ ਕਰਾਵਾਂਗੇ ਬੱਚਿਆਂ ਨੂੰ ਤੇ ਬੱਚਿਆਂ ਨੂੰ ਕੋਰਸ ਕਰਾ ਕੇ ਚੰਗੇ ਅਫਸਰ ਬਣਾਵਾਂਗੇ ਇਹ ਕਾਰਜਾਂ ਵਾਸਤੇ ਸੰਗਤਾਂ ਨੂੰ ਬੇਨਤੀ ਕੀਤੀ ਬਹੁਤ ਵੱਡਾ ਇਕੱਠ ਹੋਇਆ ਸੰਗਤਾਂ ਨੇ ਬੜਾ ਹੀ ਸਹਿਯੋਗ ਦਿੱਤਾ ਹੈ ਅਮਰੀਕਾ ਦੀ ਸੰਗਤ ਕੈਨੇਡਾ ਦੀ ਸੰਗਤ ਇੰਗਲੈਂਡ ਦੀ ਸੰਗਤ ਜਿੱਥੇ-ਜਿੱਥੇ ਵੀ ਬਾਸ ਗਿਆ ਸੰਗਤਾਂ ਦੀ ਇਹ ਮੰਗ ਹੀ ਕਿ ਆਹ ਕਾਰਜ ਜ਼ਰੂਰ ਕਰੀਏ ਸੰਗਤਾਂ ਨੇ ਬੜਾ ਹੀ ਸਹਿਯੋਗ ਦਿੱਤਾ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਕੁਝ ਹੋ ਰਿਹਾ ਹੈ ਆਸਾਕੇ ਗਾਂਵ ਵੀ ਸੰਗਤਾਂ ਇਸੇ ਤਰ੍ਹਾਂ ਸਹਿਯੋਗ ਦੇਣਗੀਆਂ ਸਾਰੀਆਂ ਸੰਗਤਾਂ ਦਾ ਮਹਾਂਪੁਰਖਾਂ ਦਾ ਪੰਜ ਪਿਆਰੇ ਸਿੰਘ ਸਾਭਾ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ